ਅਮਰੀਕਨ ਟਾਈਮ ਟੀਵੀ ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਮੈਂ ਗੁਰਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਰੋਜ਼ਾਨਾ ਦੀ ਤਰ੍ਹਾਂ ਸਪੀਨ ਨਿਊਜ਼ ਤੇ ਆਓ ਫਿਰ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸਪੀਨ ਨਿਊਜ਼ ਦੀ ਪਹਿਲੀ ਖਬਰ ਦੇ ਨਾਲ ਰਿਆਤ ਤੋਂ ਪਸ਼ਾਵਰ ਜਾ ਰਹੇ ਕਈ ਯਾਤਰੀ ਹਵਾਈ ਜਹਾਜ਼ ਨੂੰ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਵੇਲੇ ਜਹਾਜ਼ ਨੂੰ ਅੱਗ ਲੱਗੀ ਹੈ ਉਸ ਸਮੇਂ ਜਹਾਜ਼ 'ਚ 276 ਯਾਤਰੀ ਅਤੇ ਕਰੂ ਦੇ ਕੀ ਮੈਂਬਰ ਸਵਾਰ ਸਨ ਖੁਸ਼ਕਿਸਮਤ ਇਹ ਰਹੀ ਹੈ ਕਿ ਜਹਾਜ਼ ਨੂੰ ਲੈਂਡਿੰਗ ਦੇ ਸਮੇਂ ਅੱਗ ਲੱਗੀ ਹੈ ਜਿਸ ਕਾਰਨ ਸਮਾਂ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਗਿਆ ਪਾਕਿਸਤਾਨ ਦੇ ਅਬਜ਼ਰਵਰ ਨੇ ਦੱਸਿਆ ਕਿ ਵੀਰਵਾਰ ਨੂੰ ਪਾਕਿਸਤਾਨ ਦੇ ਪੇਸ਼ਾਵਰ ਹਵਾਈ ਅੱਡੇ ਤੇ ਲੈਂਡਿੰਗ ਦੇ ਸਮੇਂ ਸਾਊਦੀ 에ਅਰਲਾਈਨਸ ਦੇ 297 ਯਾਤਰੀਆਂ ਨੂੰ ਲੈ ਕੇ ਜਾ ਰਹੇ ਜਹਾਜ਼ ਨੂੰ ਅੱਗ ਲੱਗ ਗਈ ਹੈ ਤੇ ਰਿਪੋਰਟਾਂ ਦੇ ਅਨੁਸਾਰ ਲੈਂਡਿੰਗ ਗੇਅਰ ਦੇ ਵਿੱਚ ਕਿਸੇ ਸਮੱਸਿਆ ਦੇ ਕਾਰਨ ਇਹ ਘਟਨਾ ਵਾਪਰੀ ਹੈ ਯਾਤਰੀ ਚਾਲਕ ਦਲ ਦੇ ਮੈਂਬਰਾਂ ਨੂੰ ਸੁਰੱਖਿਤ ਬਾਹਰ ਕੱਢ ਲਿਆ ਗਿਆ ਤੇ ਅਜੇ ਤੱਕ ਕਿਸੇ ਜਾਣੀ ਨੁਕਸਾਨ ਦੀ ਸੂਚਨਾ ਨਹੀਂ ਹੈ ਕਿਸਾਨ ਅੰਦੋਲਨਾਂ ਦੇ ਦੌਰਾਨ 21 ਫਰਵਰੀ ਨੂੰ ਖਨੋਰੀ ਸਰਹੱਤੇ 'ਤੇ ਸ਼ਹੀਦ ਹੋਏ ਪਿੰਡ ਬੱਲੋ ਦੇ ਕਿਸਾਨ ਸ਼ੁਭਕਰਨ ਸਿੰਘ ਦੀ ਪੈਣ ਗੁਰਪ੍ਰੀਤ ਕੌਰ ਦੇ ਵੱਲੋਂ ਬਠਿੰਡਾ ਵਿਖੇ ਪੁਲਿਸ ਦੀ ਨੌਕਰੀ ਜੁਆਨ ਕਰ ਲਈ ਗਈ ਹੈ ਤੇ ਬੀਤੇ ਦਿਨ ਪੰਜਾਬ ਸਰਕਾਰ ਦੇ ਵੱਲੋਂ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਆਰਥਿਕ ਮਦਦ ਅਤੇ ਗੁਰਪ੍ਰੀਤ ਕੌਰ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਸੀ ਗੁਰਪ੍ਰੀਤ ਕੌਰ ਨੇ ਕਿਹਾ ਕਿ ਅੱਜ ਦੇ ਦਿਨ ਦੀ ਖੁਸ਼ੀ ਹੋਰ ਵੀ ਦੁੱਗਣੀ ਹੋ ਜਾਂਦੀ ਜੇਕਰ ਸ਼ੁਭਕਰਨ ਸਿੰਘ ਹੋਣਾ ਦੇ ਨਾਲ ਹੁੰਦਾ ਗੁਰਪ੍ਰੀਤ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹੈ ਅਤੇ ਜਿਸ ਨੇ ਆਪਣੇ ਵਾਅਦੇ ਪੂਰੇ ਕੀਤੇ ਨੇ ਤੇ ਅਸੀਂ ਮੰਗ ਕਰਦੇ ਹ ਜੋ ਸਾਨੂੰ ਇਨਸਾਫ ਦਿੱਤਾ ਜਾਵੇ। ਬੁੱਧਵਾਰ ਦੇ ਰਾਤ ਦਿੱਲੀ ਦੇ ਬਵਾਨਾ ਉਦਯੋਗਿਕ ਖੇਤਰ ਨੇੜੇ ਮੁੰਨਕ ਨਹਿਰ ਟੁੱਟ ਗਈ ਜਿਸ ਤੋਂ ਬਾਅਦ ਨਜ਼ਦੀਕੀ ਜੇਜੇ ਕਲੋਨੀ ਦੇ ਵਿੱਚ ਪਾਣੀ ਭਰ ਗਿਆ ਤੇ ਇਥੇ 6 ਬਲਾਕਾਂ ਦੇ ਵਿੱਚ 3 ਫੁੱਟ ਤੋਂ ਵੱਧ ਪਾਣੀ ਭਰ ਗਿਆ। ਅਤੇ ਹੁਣ ਇਹ ਪਾਣੀ ਤੇਜ਼ੀ ਦੇ ਨਾਲ ਹੋਰਾਂ ਖੇਤਰਾਂ ਵਿੱਚ ਜਾ ਰਿਹਾ ਤੇ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਫਿਲਹਾਲ ਮੁਰੰਮਤ ਦਾ ਕੰਮ ਚੱਲ ਰਿਹਾ ਹੈ ਤੇ ਮੁੰਨਕ ਨਹਿਰ ਦਾ ਪਾਣੀ ਤੇਜ਼ੀ ਦੇ ਨਾਲ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਮਾ ਹੋ ਰਿਹਾ ਹੈ। ਲੋਕ ਆਪਣੇ ਆਪ ਨੂੰ ਹੜ੍ਹ ਤੋਂ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਘਰ ਖਾਲੀ ਕਰ ਰਹੇ ਨੇ। ਭਾਰਤੀ ਟੀਮ ਦਾ T20 ਵਿਸ਼ਵ ਕੱਪ ਦੇ ਬਾਅਦ ਵੀ ਜਲਵਾ ਜਾਰੀ ਹੈ ਤੇ ਬੁੱਧਵਾਰ ਨੂੰ ਜ਼ਿਮਬਾਬੇ ਦੇ ਖਿਲਾਫ ਖੇਡੇ ਗਏ T20 ਅੰਤਰਰਾਸ਼ਟਰੀ ਮੈਚ ਦੇ ਵਿੱਚ ਟੀਮ ਇੰਡੀਆ ਨੇ 23 ਦੌੜਾਂ ਦੇ ਨਾਲ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਭਾਰਤੀ ਟੀਮ ਨੇ ਪਹਿਲਾ ਬੱਲੇਬਾਜ਼ੀ ਕਰਦੇ ਹੋਏ 20 ਓਵਰਾਂ ਦੇ ਵਿੱਚ 4 ਵਿਕਟਾਂ ਦੇ ਨੁਕਸਾਨ ਤੇ 182 ਦੌੜਾਂ ਬਣਾਈਆਂ ਨੇ ਜਿਸ ਤੇ ਜਵਾਬ ਦੇ ਵਿੱਚ ਜ਼ਿਮਬਾਬੇ ਦੀ ਟੀਮ 6 ਵਿਕਟਾਂ ਗੁਆ ਕੇ 100 ਉਨਾਂ ਅੱਠ ਦੌੜਾਂ ਹੀ ਬਣਾ ਸਕੀ ਐ ਤੇ ਇਸ ਮੈਚ ਨੂੰ ਜਿੱਤਣ ਦੇ ਬਾਅਦ ਟੀਮ ਇੰਡੀਆ ਨੇ T20 ਅੰਤਰਰਾਸ਼ਟਰੀ ਦੇ ਵਿੱਚ ਇਤਿਹਾਸ ਰਚ ਦਿੱਤਾ ਤੇ ਭਾਰਤੀ ਟੀਮ T20 ਦੇ ਵਿੱਚ 150 ਮੈਚ ਜਿੱਤਣ ਵਾਲੀ ਦੁਨੀਆ ਦੀ ਪਹਿਲੀ ਟੀਮ ਬਣ ਗਈ ਐ ਤੇ ਭਾਰਤੀ ਟੀਮ ਦੇ ਨਾਮ 230 ਮੈਚਾਂ ਦੇ ਵਿੱਚ 150 ਜਿੱਤ ਦਰਜ ਹੋ ਗਈਆਂ ਨੇ ਤੇ ਇਹ ਮਾਮਲੇ ਦੇ ਵਿੱਚ ਪਾਕਿਸਤਾਨ ਦੂਸਰੇ ਨੰਬਰ ਤੇ ਐ ਜੰਮੂ ਕਸ਼ਮੀਰ ਚਾਤਵਾਦੀਆਂ ਦੇ ਵਿਰੁੱਧ ਕਾਰਵਾਈ ਤੋਂ ਨਿਰਾਸ਼ ਪਾਕਿਸਤਾਨ ਨੇ ਹੁਣ ਭਾਰਤ ਨੂੰ دہشت ਫੈਲਾਉਣ ਦੀ ਪੂਰੀ ਸਾਜ਼ਿਸ਼ ਰਚੀ ਆਏ ਜਿਸ ਦੇ ਵਿੱਚ ਰਾਵਲ ਕੋਟ ਜੇਲ ਬ੍ਰੇਕ ਵੀ ਇਸੇ ਸਾਜ਼ਿਸ਼ ਦਾ ਹਿੱਸਾ ਸੀ ਜਿਸ ਦੇ ਵਿੱਚ 20 ਖਤਰਨਾਕ ਕੈਦੀ ਜੇਲ ਤੋੜ ਕੇ ਫਰਾਰ ਹੋ ਗਏ ਸਨ ਸੂਤਰਾਂ ਦੇ ਅਨੁਸਾਰ ਪਾਕਿਸਤਾਨ ਦੇ ਖਤਰਨਾਕ ਅਤਵਾਦੀ ਸੰਗਠਨ 14-15 ਅਗਸਤ ਤੋਂ ਪਹਿਲਾਂ ਭਾਰਤ ਦੇ ਵਿੱਚ ਵੱਡੇ ਹਮਲੇ ਦੀ ਤਿਆਰੀ ਕਰ ਰਹੇ ਨੇ ਤੇ ਤਿੰਨ ਵੱਡੀਆਂ ਥਾਵਾਂ ਤੇ ਹਮਲੇ ਦੀ ਯੋਜਨਾ ਬਣਾਈ ਜਾ ਰਹੀ ਹੈ ਇਸ ਵਾਰ ਜੰਮੂ ਕਸ਼ਮੀਰ ਅਤਵਾਦੀਆਂ ਦੇ ਨਿਸ਼ਾਨੇ ਤੇ ਆਇਆ ਤੇ ਉਹ ਜੰਮੂ ਕਸ਼ਮੀਰ ਜਿੱਥੇ ਅਤਵਾਦ ਨੂੰ ਪੂਰੀ ਤਰ੍ਹਾਂ ਦੇ ਨਾਲ ਪਾਕਿਸਤਾਨ ਅਤਵਾਦੀ ਸੰਗਠਨ ਇਥੇ ਡਰਦੀ ਨਵੀਂ ਫਸਲ ਉਗਾਉਣਾ ਚਾਹੁੰਦੇ ਨੇ ਇਸ ਦੇ ਲਈ ਪਹਿਲਾਂ ਰਿਆਸੀ ਅਤੇ ਫਿਰ ਡੋਂਡਾ ਤੇ ਰਜੋਰੀ ਅਤੇ ਹੁਣ ਕਠੂਆ ਦੇ ਵਿੱਚ ਹਮਲੇ ਕੀਤੇ ਗਏ ਨੇ ਨੀਟ ਮਾਮਲੇ ਦੇ ਵਿੱਚ ਬੇਨੀਮਾ ਸੰਬੰਧੀ ਪਟੀਸ਼ਨਾਂ ਤੇ ਸੁਣਵਾਈ 18 ਜੁਲਾਈ ਤੱਕ ਟਾਲ ਦਿੱਤੀ ਗਈ ਹੈ। ਅਦਾਲਤ ਨੇ ਬਾਕੀ ਲੋਕਾਂ ਨੂੰ ਕੇਂਦਰ ਸਰਕਾਰ ਅਤੇ ਐਨਟੀਏ ਦੇ ਹਲਫਨਾਮਿਆਂ ਦਾ ਜਵਾਬ ਦੇਣ ਲਈ ਸਮਾਂ ਦਿੱਤਾ ਹੈ ਤੇ ਇਸ ਮਾਮਲੇ ਦੀ ਪਹਿਲੀ ਸੁਣਵਾਈ 8 ਜੁਲਾਈ ਨੂੰ ਹੋਈ ਸੀ ਅਤੇ ਇਸ ਤੋਂ ਬਾਅਦ ਅਗਲੀ ਸੁਣਵਾਈ ਦੀ ਤਾਰੀਖ 11 ਜੁਲਾਈ ਦਿੱਤੀ ਗਈ। ਅਦਾਲਤ ਨੇ ਐਨਟੀਏ, ਕੇਂਦਰ ਸਰਕਾਰ, ਸੀਬੀਆਈ ਅਤੇ ਪਟੀਸ਼ਨਰਾਂ ਨੂੰ ਹਲਫਨਾਮੇ ਦਾਇਰ ਕਰਨ ਲਈ ਦੁਬਾਰਾ ਟੈਸਟ ਕਰਵਾਉਣ ਦੀ ਮੰਗ ਕਰਨ ਵਾਲੇ ਪਟੀਸ਼ਨਰਾਂ ਨੂੰ 10 ਜੁਲਾਈ ਤੱਕ ਦਾ ਸ਼ਾਮ ਤੱਕ ਦਾ ਸਮਾਂ ਦਿੱਤਾ ਸੀ। ਫਿਲਮੀ ਅਦਾਕਾਰ ਤੇ ਭਾਜਪਾ ਦੀ ਨਵੀਂ ਚੁਣੀ ਸੰਸਦ ਮੈਂਬਰ ਕੰਗਣਾ ਰਣੌਤ ਬੁੱਧਵਾਰ ਨੂੰ ਆਪਣੇ ਸੰਸਦੀ ਖੇਤਰ ਮੰਡੀ ਪਹੁੰਚਿਆ ਕੰਗਣਾ ਰਣੌਤ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਇੱਥੇ ਤਿੰਨ ਡਾਇਲੌਗ ਸੈਂਟਰਾਂ ਦਾ ਉਦਘਾਟਨ ਕੀਤਾ ਇਸ ਦੇ ਨਾਲ ਹੀ ਕੰਗਣਾ ਰਣੌਤ ਨੇ ਮਿਲਣ ਆਉਣ ਵਾਲਿਆਂ ਦੇ ਲਈ ਸ਼ਰਤ ਵੀ ਰੱਖੀ ਕੰਗੜਾ ਨੇ ਸ਼ਰਤ ਰੱਖਿਆ ਕਿ ਮੇਰੇ ਮੰਡੀ ਦਫ਼ਤਰ ਆਉਣ ਦੇ ਲਈ ਤੁਹਾਨੂੰ ਆਪਣਾ ਆਧਾਰ ਕਾਰਡ ਆਪਣੇ ਨਾਲ ਲੈਉਣਾ ਪਵੇਗਾ ਇਸ ਦੇ ਨਾਲ ਹੀ ਸੰਸਦ ਦੇ ਕੰਮਕਾਜ ਸੰਬੰਧੀ ਚਿੱਠੀ ਵੀ ਨਾਲ ਹੋਣੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਲੋਕਾਂ ਨੂੰ ਕੋਈ ਸੁਵਿਧਾ ਨਹੀਂ ਹੋਵੇਗੀ ਸਵਾਰਥ ਕੇਂਦਰ ਦੇ ਰਾਹੀਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ ਕੰਗੜਾ ਨੇ ਕਿਹਾ ਕਿ ਤੁਸੀਂ ਮੈਨੂੰ ਕੁੱਲੂ ਮੰਡਾਲੀ ਸਥਿਤ ਮੇਰੇ ਰਿਹੈਸ਼ ਤੇ ਨਿੱਜੀ ਤੌਰ ਤੇ ਮਿਲਣ ਵੀ ਆ ਸਕਦੇ ਹੋ ਜੇਕਰ ਤੁਸੀਂ ਮੰਡੀ ਸਦਰ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਉੱਥੇ ਸਥਿਤ ਮੇਰੇ ਦਫ਼ਤਰ ਦੇ ਵਿੱਚ ਆ ਕੇ ਆ ਸਕਦੇ ਹੋ ਜੜੇ ਲੋਅਰ ਹਿਮਾਚਲ ਤੋਂ ਨੇ ਉਹ ਮੇਰੀ ਸਰਕਾ ਘਾਟ ਸਥਿਤ ਹਾਂ ਇਹ ਤੇ ਆ ਸਕਦੀ ਨੇ ਫਰਵਰੀ 2025 ਦੇ ਵਿੱਚ ਹੋਣ ਵਾਲੇ ਚੈਂਪੀਅਨਸ ਟਰਾਫੀ ਖੇਡਣ ਦੇ ਲਈ ਭਾਰਤ ਦੀ ਟੀਮ ਪਾਕਿਸਤਾਨ ਨਹੀਂ ਜਾਵੇਗੀ ਸੂਤਰਾਂ ਦੇ ਮੁਤਾਬਿਕ ਬੀਸੀਸੀਆਈ ਭਾਰਤ ਦੇ ਮੈਚ ਪਾਕਿਸਤਾਨ ਦੀ ਜਗ੍ਹਾ ਦੁਬਈ ਵਿੱਚ ਕਰਵਾਉਣ ਦੇ ਲਈ ਆਈਸੀਸੀ ਨਾਲ ਗੱਲਬਾਤ ਕਰੇਗਾ ਹਾਲਾਂਕਿ ਇਸ ਮਾਮਲੇ ਦੇ ਵਿੱਚ ਬੀਸੀਸੀਆਈ ਦੇ ਵੱਲੋਂ ਕੋਈ ਅਧਿਕਾਰਤ ਬਿਆਨ ਨਹੀਂ ਦਿੱਤਾ ਗਿਆ ਤੇ ਪਿਛਲੇ ਸਾਲ ਵੀ ਏਸ਼ੀਆ ਕੱਪ ਦੀ ਮੇਜਬਾਨੀ ਪਾਕਿਸਤਾਨ ਨੂੰ ਮਿਲੀ ਸੀ ਤੇ ਉਦੋਂ ਵੀ ਭਾਰਤ ਦੇ ਉੱਥੇ ਨਾ ਜਾਣ ਤੇ ਇਹ ਟੂਰਨਾਮੈਂਟ ਹਾਈਬ੍ਰਿਡ ਮਾਡਲ ਤੇ ਹੋਇਆ ਸੀ ਅਤੇ ਭਾਰਤ ਦੇ ਮੁਕਾਬਲੇ ਸ਼੍ਰੀਲੰਕਾ ਦੇ ਵਿੱਚ ਕਰਵਾਏ ਗਏ ਸਨ ਚੈਂਪੀਅਨਜ਼ ਟਰੋਫੀ 2025 ਅਗਲੇ ਸਾਲ 19 ਫਰਵਰੀ ਤੋਂ 9 ਮਾਰਚ ਤੱਕ ਖੇਡੀ ਜਾਵੇਗੀ ਜਿਸ ਦੇ ਵਿੱਚ 10 ਮਾਰਚ ਫਾਈਨਲ ਦੇ ਲਈ ਰਿਜ਼ਰਵ ਡੇ ਹੋਵੇਗਾ ਪਾਕਿਸਤਾਨ ਕ੍ਰਿਕਟ ਬੋਰਡ ਨੇ ਟੂਰਨਾਮੈਂਟ ਦੇ 15 ਮੈਚਾਂ ਦਾ ਡਰਾਫਟ ਆਈਸੀਸੀ ਨੂੰ ਭੇਜ ਦਿੱਤਾ ਹੈ ਤੇ ਆਈਸੀਸੀ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣ ਵਾਲੀਆਂ 8 ਟੀਮਾਂ ਦੇ ਬੋਰਡ ਤੋਂ ਸਹਿਮਤੀ ਲੈਣ ਦੇ ਬਾਅਦ ਹੀ ਇਸ ਸ਼ੈਡਿਊਲ ਨੂੰ ਅਪਰੂਵ ਕਰੇਗਾ ਪਾਕਿਸਤਾਨ ਇਹ ਕੁਮਾਰਚ ਨੂੰ ਲਾਹੌਰ ਦੇ ਵਿੱਚ ਸਭ ਤੋਂ ਵੱਡੇ ਰਾਈਵਲ ਭਾਰਤ ਦੇ ਨਾਲ ਪੀੜ ਸਕਦਾ ਹੈ ਤੇ ਹਾਲਾਂਕਿ ਬੀਸੀਸੀਆਈ ਨੇ ਹੁਣ ਤੱਕ ਇਸ ਮੈਚ ਦੇ ਲਈ ਆਪਣੀ ਸਹਿਮਤੀ ਨਹੀਂ ਦਿੱਤੀ ਹੈ ਤੇ ਦੱਸਦੀ ਕਿ 1996 ਦੇ ਬਾਅਦ ਪਹਿਲੀ ਵਾਰ ਪਾਕਿਸਤਾਨ ਕਿਸੇ ਵੱਡੇ ਆਈਸੀਸੀ ਟੂਰਨਾਮੈਂਟ ਦੀ ਮੇਜ਼ਬਾਨੀ ਕਰੇਗਾ ਤੇ ਹਾਲਾਂਕਿ ਪੀਸੀਬ ਨੇ 2008 ਦੇ ਵਿੱਚ ਪੂਰੇ ਏਸ਼ੀਆ ਕੱਪ ਦੀ ਮੇਜ਼ਬਾਨੀ ਕੀਤੀ ਸੀ ਤੇ ਪਿਛਲੇ ਸਾਲ ਵੀ ਏਸ਼ੀਆ ਕੱਪ ਦੇ ਕੁਝ ਮੈਚ ਪਾਕਿਸਤਾਨ ਵਿੱਚ ਹੋਏ ਸਨ ਅੱਜ ਦੀ ਸਪੀਡ ਨਿਊਜ਼ ਦੇ ਵਿੱਚ ਬਸ ਇਨਾ ਹੀ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ